ਹਾਂਜੀ, ਕੀ ਨਾਮ ਆ ਜੀ?
ਰੇਸ਼ਮਾ ਕੌਰ।
ਤੇ ਪਿੰਡ ਕਿਹੜਾ ਜੀ?
GurusarMari।
ਅੱਛਾ, ਜਿਹੜੀਆਂ ਸੱਟਾਂ ਲੱਗੀਆਂ ਤੁਹਾਡੇ, ਕਿਹਨੇ ਮਾਰੀਆਂ, ਕਿਵੇਂ ਸੱਟਾਂ ਲੱਗੀਆਂ, ਕੀ ਗੱਲ ਹੋਈ ਆਪਣੀ?
ਗੱਲ ਸੁਬਾਹ ਪਹਿਲਾਂ ਅਸੀਂ ਬੁੜੀਆਂ ਬੁੜੀਆਂ ਥੋੜ੍ਹਾ ਬਹੁਤਾ ਬੋਲੀਆਂ, ਸਾਨੂੰ ਆਂਢ ਗੁਆਂਢ ਨੇ ਹਟਾ ਤਾ, ਅਸੀਂ ਚੁੱਪ।
ਕਿਹੜੀਆਂ ਕਿਹੜੀਆਂ ਬੁੜੀਆਂ ਬੋਲੀਆਂ, ਕੀ ਨਾਂ ਸੀ ਉਹਨਾਂ ਦਾ?
ਇੱਕ ਸੁਖਪ੍ਰੀਤ ਸੀਗੀ।
ਗੁਆਂਢੀ ਆ ਤੁਹਾਡੇ?
ਹਾਂਜੀ, ਉਹਨਾਂ ਦੀ ਨੂੰਹ ਹੀ ਹੈ।
ਜੀ।
ਸੁਖਮੰਦਰ ਸਿੰਘ ਦੀ ਘਰ ਵਾਲੀ ਹੈ।
ਜੀ।
ਉਹੀ ਬੋਲੀ।
ਹਾਂਜੀ।
ਤੇ ਆਂਢ ਗੁਆਂਢ ਨੇ ਸਾਨੂੰ ਹਟਾ ਤਾ, ਅਸੀਂ ਚੁੱਪ ਕਰਕੇ ਘਰੇ ਆ ਗਈਆਂ। ਆ ਗਈਆਂ ਅਸੀਂ ਘਰ। ਫਿਰ ਰਾਤ ਨੂੰ ਇਕੱਲੀ ਮੈਂ ਆਟਾ ਗੁੰਨ ਰਹੀ ਸੀ। ਤੇ ਪਿੱਛੋਂ ਆ ਕੇ ਮਕੰਦ ਸਿੰਘ ਨੇ ਮੈਨੂੰ ਜੱਫੀ ਪਾ ਲਈ।
ਮਕੰਦ ਸਿੰਘ ਕੌਣ ਆ ਜੀ?
ਇਹ ਪੁਲਿਸ 'ਚ ਲੱਗਿਆ ਹੋਇਆ।
ਪੁਲਿਸ ਦੇ ਵਿੱਚ ਹੁਣ ਵੀ ਨੇ?
ਹਾਂਜੀ ਹਾਂਜੀ, ਕੋਟਕਪੂਰੇ ਹੈ ਡਿਊਟੀ ਉਹਨਾਂ ਦੀ।
ਹਾਂਜੀ, ਅੱਛਾ, ਉਸ ਤੋਂ ਅੱਗੇ ਕੀ ਹੋਇਆ?
ਉਸ ਤੋਂ ਅੱਗੇ ਉਹਨਾਂ ਨੇ ਮੈਨੂੰ ਜੱਫੀਆਂ ਪਾਈਆਂ, ਇੱਧਰ ਉੱਧਰ ਮੈਨੂੰ ਥੱਲੇ ਵੀ ਸੁੱਟਿਆ। ਫਿਰ ਦਵਿੰਦਰ ਸਿੰਘ ਮੌਕੇ 'ਤੇ ਆ ਗਿਆ।
ਬਲਿੰਦਰ ਸਿੰਘ ਕੌਣ?
ਮੇਰੇ ਘਰ ਵਾਲਾ ਆ ਗਿਆ।
ਅੱਛਾ ਜੀ।
ਕੰਮ ਤੋਂ ਆ ਗਿਆ। ਫਿਰ ਉਸਨੇ ਮੈਨੂੰ ਛੁਡਾਇਆ। ਛੁਡਾਉਂਦੇ ਰੌਲਾ ਪੈ ਗਿਆ। ਮੇਰੇ ਬੱਚੇ ਚੀਕਾਂ ਮਾਰਨ ਲੱਗ ਗਏ, ਉੱਚੀ ਉੱਚੀ ਰੋਣ ਲੱਗ ਗਏ, ਮੰਮਾ ਮੰਮਾ ਮੰਮਾ, ਡੈਡੀ ਡੈਡੀ ਰੋਣ ਲੱਗ ਗਏ। ਫਿਰ ਆਂਢ ਗੁਆਂਢ ਅਤੇ ਉਹਨਾਂ ਦੇ ਘਰ ਦੇ ਵੀ ਸਾਰੇ ਆ ਗਏ। ਇੱਕ ਨਿਰੰਜਨ ਸਿੰਘ ਆਇਆ ਅਤੇ ਸੁਖਮੰਦਰ ਗੰਡਾਸੀਆਂ ਲੈ ਕੇ ਆ ਗਏ। ਤਿੰਨ ਚਾਰ ਹੋਰ ਪਤਾ ਨਹੀਂ ਕੌਣ ਸੀਗੇ, ਸਾਨੂੰ ਕੁਛ ਨਹੀਂ ਪਤਾ ਹੈਗਾ। ਬਸ ਆਉਂਦੇ ਹੀ ਸਾਡੇ ਗੰਡਾਸੇ ਲੈ ਕੇ ਸਾਡੇ 'ਤੇ ਵਰਾਉਣ ਲੱਗ ਗਏ। ਬਸ ਸਾਨੂੰ ਸਿੱਟ ਹੀ ਲਿਆ, ਜੁੰਡੇ ਫੜ ਕੇ ਘੜੀਸ ਕੇ ਸਾਨੂੰ ਗਲੀ 'ਚੋਂ ਬਾਹਰ ਲੈ ਗਏ। ਉੱਥੇ ਬਹੁਤ ਸਾਨੂੰ ਕੁੱਟਿਆ ਫੜ ਕੇ, ਉਹਨਾਂ ਦੇ ਘਰਾਂ ਵਾਲੀਆਂ ਨੇ ਫੜ ਕੇ ਅਤੇ ਮਕਾਨ ਉਹਨਾਂ ਨੇ ਫੜ ਕੇ ਮੈਨੂੰ ਡਾਂਗਾਂ ਮਾਰੀਆਂ ਸਿਰ 'ਚ, ਪਤਾ ਨਹੀਂ ਕੀ ਡਾਂਗਾਂ, ਗੰਡਾਸੇ ਬਹੁਤ ਜ਼ਿਆਦਾ ਮਾਰੇ, ਬਹੁਤ ਜ਼ਿਆਦਾ ਕੁੱਟਿਆ ਮੈਨੂੰ।
ਅੱਛਾ, ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸਿਰ 'ਚ, ਮੋਢਿਆਂ 'ਤੇ, ਬਾਹਾਂ ਕੁੱਟੀਆਂ ਮੀਚ ਕੇ।
ਸਿਰ 'ਚ ਟਾਂਕੇ ਲੱਗੇ ਆ?
ਪਤਾ ਨਹੀਂ ਮੈਨੂੰ ਲੱਗੇ ਕਿ ਨਹੀਂ।
ਹੋਰ ਕਿਤੇ ਸੱਟ ਲੱਗੀ ਤੁਹਾਡੇ?
ਮੋਢਿਆਂ 'ਤੇ ਆ।
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਢਿੱਡ 'ਚ। ਇਨਸਾਫ ਦੀ ਮੰਗ ਕਰ ਰਹੇ ਹਾਂ। ਢਿੱਡ ਢੁੱਡ 'ਚ ਬਹੁਤ ਲੱਤਾਂ ਲੁੱਤਾਂ ਮਾਰੀਆਂ ਉਹਨਾਂ ਨੇ ਮੈਨੂੰ, ਪੂਰੀ ਤਰ੍ਹਾਂ ਬੁਰੀ ਹਾਲਤ, ਸਾਨੂੰ ਦੋਨਾਂ ਨੂੰ ਕੁੱਟਿਆ ਬਹੁਤ ਜ਼ਿਆਦਾ।
ਅੱਛਾ, ਤੇ ਤੁਸੀਂ ਦਰਖਾਸਤ ਦਿੱਤੀ ਹੈ?
ਹਾਂਜੀ, ਗਏ ਸੀ ਅਸੀਂ, ਇਸ ਤਰ੍ਹਾਂ ਹੀ ਗਏ ਸੀ।
ਕਿੱਥੇ ਦਿੱਤੀ ਦਰਖਾਸਤ?
ਅਸੀਂ ਬਾਘੇ ਪੁਰਾਣੇ ਗਏ ਸੀ, ਇਸ ਤਰ੍ਹਾਂ ਹੀ ਸਿੱਧੇ ਪਹਿਲਾਂ ਚਲੇ ਗਏ। ਉਹ ਕਹਿੰਦੇ ਨਹੀਂ ਪਹਿਲਾਂ, ਹਾਂਜੀ, ਥਾਣੇ 'ਚ ਇਸ ਤਰ੍ਹਾਂ ਹੀ ਗਏ ਸੀਗੇ ਉੱਥੇ ਅਸੀਂ।
ਥਾਣੇ ਵਿੱਚ ਗਏ ਸੀ? ਉਹ ਕੀ ਕਹਿੰਦੇ?
ਉਹ ਕਹਿੰਦੇ ਤੁਸੀਂ ਪਹਿਲਾਂ ਉੱਥੇ ਜਾਓ, ਹਸਪਤਾਲ 'ਚ ਜਾਓ, ਹਸਪਤਾਲ ਜਾਓ ਪਹਿਲਾਂ, ਉੱਥੋਂ ਆਊਗੀ ਰਿਪੋਰਟ ਬਣ ਕੇ, ਫਿਰ ਕਰਾਂਗੇ ਅਸੀਂ ਕੁਛ।
ਕਿੰਨੇ ਦਿਨ ਹੋ ਗਏ ਗੱਲ ਨੂੰ?
ਇਹ 2 ਤਰੀਕ ਦੀ ਰਾਤ ਨੂੰ, ਰਾਤ ਸੀਗੀ, 2 ਤਰੀਕ ਸੀਗੀ ਉਸ ਦਿਨ।
ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ?
ਦਰਖਾਸਤ ਉਸ ਦਿਨ ਹੀ, ਪਤਾ ਨਹੀਂ ਸਾਨੂੰ, ਉਸ ਦਿਨ ਹੀ ਪਤਾ ਨਹੀਂ ਮੈਨੂੰ।
ਹਾਂਜੀ ਮਾਤਾ, ਕੀ ਨਾਮ ਆ ਜੀ?
ਬਲਵੀਰ ਕੌਰ ਹੈ ਜੀ।
ਤੇ ਪਿੰਡ ਕਿਹੜਾ ਹੈ?
ਬਸ ਸਿੰਘ ਵਾਲਾ ਸਾਡਾ।
ਹਾਂਜੀ?
ਬਸ ਸਿੰਘ ਵਾਲਾ।
ਤੇ ਤੁਸੀਂ ਇਹ ਕੁੜੀ ਦੇ ਕੀ ਲੱਗਦੇ ਹੋ?
ਮੰਮੀ ਹੈ ਜੀ।
ਮੰਮੀ ਹੋ? ਤੇ ਅੱਛਾ, ਤੇ ਕੋਈ ਜਿਹੜੇ ਕੱਪੜੇ ਕੁੱਪੜੇ ਪਾਟੇ ਵਗੈਰਾ, ਉਹ ਸੱਟਾਂ ਲੱਗੀਆਂ, ਤੁਹਾਡੇ ਕੋਲ ਸਬੂਤ ਹੈਗਾ ਕੋਈ?
ਹੈਗਾ ਜੀ।
ਕੀ ਹੈ?
ਸਾਡੇ ਕੋਲ ਕਮੀਜ਼ ਵਗੈਰਾ।
ਕਿੱਥੇ ਹੈ ਕਮੀਜ਼?
ਹਾਂ ਜੀ, ਹੈਗਾ ਜੀ ਉਹ।
ਕਿੱਥੋਂ ਪਾਟਿਆ ਇਹ?
ਮੋਢਿਆਂ ਤੋਂ ਖਿੱਚਿਆ ਜੀ।
ਅੱਛਾ, ਆਹ ਪਾਟਿਆ ਮੈਂ।
ਹਾਂਜੀ।
ਤੇ ਹੋਰ ਕਿਹੜੇ ਪਾਟੇ ਵੇ ਕੱਪੜੇ?
ਹੋਰ ਤਾਂ ਨਹੀਂ ਕੋਈ ਹੈਗਾ।
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਜੀ?
GurusarMari ਮੁਸਤਫਾ ਜੀ।
ਤੇ ਥਾਣਾ ਕਿਹੜਾ ਲੱਗਦਾ ਜੀ?
ਥਾਣਾ ਲੱਗਦਾ ਜੀ ਬਾਘਾ ਪੁਰਾਣਾ ਲੱਗਦਾ ਜੀ।
ਅੱਛਾ, ਜਿਹੜੀਆਂ ਸੱਟਾਂ ਵੱਜੀਆਂ ਇਹ ਕੀ ਕਾਰਨ ਹੈ, ਕਾਹਤੋਂ ਸੱਟਾਂ ਵੱਜੀਆਂ ਤੇਰੇ?
ਸੱਟਾਂ ਜੀ, ਮੈਂ ਜਦੋਂ ਸਬਜ਼ੀ ਵੇਚ ਕੇ ਘਰੇ ਆਇਆ, ਉਦੋਂ ਮੇਰੇ ਘਰ ਵਾਲੇ ਨੂੰ ਮੁਕੰਦ ਸਿੰਘ, ਪੁਲ ਮੁਕੰਦ ਸਿੰਘ ਹੈ ਜੀ, ਉਹ ਫੜੀ ਬੈਠਾ ਸੀਗਾ ਜੀ।
ਹਾਂਜੀ।
ਹੱਥੋਂ ਪਾਈ ਹੋਈ ਜਾਂਦਾ ਸੀ, ਮੇਰੇ ਘਰ ਵਾਲੇ ਤੇ ਚਿੰਬੜਿਆ ਪਿਆ ਸੀਗਾ। ਮੈਂ ਜਦੋਂ ਆ ਕੇ ਛਡਾਉਣ ਲੱਗਿਆ ਅਤੇ ਹੱਥੋਂ ਪਾਈ ਕਰਦੇ ਅਤੇ ਨਿਰੰਜਣ ਸਿੰਘ ਅਤੇ ਸੁਖਮੰਦਰ ਸਿੰਘ, ਉਹਨਾਂ ਨੇ ਪਿੱਛੋਂ ਆ ਕੇ ਮੇਰੇ ਸਿਰ 'ਚ ਗੜਾਸੀਆਂ ਮਾਰੀਆਂ ਅਤੇ ਦੋ ਚਾਰ ਅਣਪਛਾਤੇ ਬੰਦੇ ਸੀਗੇ, ਧੱਕਾ ਮੁੱਕੀ ਕਰਦੇ ਮੈਨੂੰ ਸਾਨੂੰ ਗਲੀ ਵਿੱਚ ਲੈ ਗਏ, ਦੋਨਾਂ ਵਿੱਚ ਨੂੰ ਘੜੀਸ ਕੇ ਲੈ ਗਏ, ਸਾਨੂੰ ਕੁੱਟਮਾਰ ਬਹੁਤ ਕੀਤੀ ਹੈ ਜੀ।
ਉਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ? ਗੱਲ ਕੀ, ਲੜਾਈ ਕਾਹਤੋਂ ਹੋਈ?
ਨਹੀਂ ਜੀ, ਲੜਾਈ ਕੋਈ ਰੰਜਿਸ਼ ਨਹੀਂ, ਕੋਈ ਲੜਾਈ ਨਹੀਂ ਸੀਗੀ। ਪਤਾ ਨਹੀਂ ਕੀ ਗੱਲ ਹੋਈ ਸੀ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਗਾ ਜੀ।
ਕਿੱਦੇ ਦੀ ਗੱਲ ਹੈ, ਕਦੋਂ ਦੀ ਗੱਲ ਹੈ?
ਇਹ ਜੀ 2 ਤਰੀਕ ਦੀ ਗੱਲ ਹੈ ਜੀ।
ਰਾਤ ਦੀ ਕਿ ਦਿਨ ਦੀ ਹੈ?
ਹਾਂਜੀ, ਰਾਤ ਦੀ ਗੱਲ ਹੈ ਜੀ ਅਤੇ ਟਾਈਮ ਤਾਂ ਨਹੀਂ ਦੇਖਣਾ, ਤਕਰੀਬਨ 8:30 ਤੋਂ 9 ਵਜੇ ਦੇ ਵਿੱਚ ਵਿਚਕਾਰ ਹੋਇਆ ਜੀ।
ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕਾਰਵਾਈ ਕੋਈ ਨਹੀਂ ਕਰੀ, ਕਾਰਵਾਈ ਸਾਨੂੰ ਕੋਈ ਆਇਆ ਹੀ ਨਹੀਂ ਕਿਸੇ ਕਾਰਵਾਈ ਸੁਣਨ ਨੂੰ ਕੋਈ।
ਦਰਖਾਸਤ ਦਿੱਤੀ ਹੈ?
ਹਾਂਜੀ, ਥਾਣੇ ਵਿੱਚ ਗਏ ਸੀਗੇ, ਉਹ ਕਹਿੰਦਾ ਹੋਸਪਿਟਲ ਦੇ ਵਿੱਚ ਦਾਖਲ ਹੋ ਜੀ।
ਤੁਸੀਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਜੀ ਮੇਰੇ ਸਿਰ ਦੇ ਵਿੱਚ ਹੈ ਜੀ, ਆਹ ਸਾਰੇ ਇੱਥੇ ਗੜਾਸੀਆਂ ਵੱਜੀਆਂ ਹੋਈਆਂ, ਤਿੰਨ ਤਿੰਨ ਗੜਾਸੀਆਂ ਸਿੱਧੀਆਂ ਵੱਜੀਆਂ ਹੋਈਆਂ ਅਤੇ ਆਹ ਮੇਰੇ।
ਤੇ ਗੜਾਸੀਆਂ ਮਾਰੀਆਂ ਕਿਹਨੇ?
ਇਹ ਨਿਰੰਜਣ ਸਿੰਘ ਅਤੇ ਸੁਖਦੇਵ ਸਿੰਘ ਨੇ ਅਤੇ ਕੁਛ ਅਣਪਛਾਤੇ ਬੰਦੇ ਸੀਗੇ। ਜੋ ਮੁਕੰਦ ਸਿੰਘ ਸੀਗਾ ਉਹ ਪੁਲਿਸ ਮੁਲਾਜ਼ਮ ਹੈ ਜੀ, ਉਸਨੇ ਕਿਹਾ ਸੀਗਾ ਕੋਈ ਗੱਲ ਨਹੀਂ, ਵੱਢ ਦਿਓ ਅਤੇ ਬਾਅਦ ਦੇ ਵਿੱਚ ਮੈਂ ਆਪੇ ਦੇਖ ਲੂੰਗਾ।
ਹੋਰ ਕਿੱਥੇ ਸੱਟਾਂ ਲੱਗੀਆਂ?
ਆਹ ਪਾਟੇ ਪਏ ਜੀ ਕੱਪੜੇ ਜੀ ਮੇਰੇ, ਖੂਨ ਨਾਲ ਲੱਤ ਪੱਤ ਹੈ ਜੀ, ਇਹ ਸਾਰਾ ਕੁਛ ਹੀ ਹੈ ਜੀ।
ਅੱਛਾ ਜੀ।
ਆਹ ਲਿਫਾਫਾ ਪਹਿਲਾਂ।
ਆਹ ਬਲੱਡ ਜੀ ਸਾਰੇ ਲੱਗਿਆ ਹੋਇਆ ਜੀ, ਸਾਰੇ ਚੁੰਦਾ ਚੁੰਦਾ ਚੱਲਦਾ ਜੀ, ਗੜਾਸੀਆਂ ਵੱਜੀਆਂ ਹੋਈਆਂ ਸਿਰ ਦੇ ਵਿੱਚ।
ਹੋਰ ਪੈਂਟ ਕਿੱਥੇ ਹੈ?
ਤੇ ਜੀ।
ਕੇਸ ਦੀ ਤਫਤੀਸ਼ ਕਰ ਰਹੇ ਏਐਸਆਈ ਕਸ਼ਮੀਰ ਸਿੰਘ ਬਾਘਾ ਪੁਰਾਣਾ ਨਾਲ ਜਦ ਫੋਨ ਤੇ ਗੱਲਬਾਤ ਹੋਈ ਤਾਂ ਉਹਨਾਂ ਨੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਸੋ ਪੀੜਤ ਵੱਲੋਂ ਲਾਏ ਗਏ ਦੋਸ਼ ਇਸ ਏਐਸਆਈ ਮੁਕੰਦ ਸਿੰਘ ਤੇ ਜਦ ਉਹਨਾਂ ਨਾਲ ਫੋਨ ਤੇ ਗੱਲਬਾਤ ਕਰੀ ਤਾਂ ਉਹਨਾਂ ਨੇ 2-3 ਦਿਨਾਂ ਤੋਂ ਬਾਅਦ ਆਪਣਾ ਪੱਖ ਰੱਖਣ ਦੀ ਗੱਲ ਕਹੀ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।